ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਵੀਡੀਓ ਇੱਕ ਸ਼ੇਅਰ ਨਾਲ ਸ਼ੁਰੂ ਕਰਦੇ ਹਾਂ। ਕੀ ਹੈ ਸ਼ੇਅਰ? समंदर ये तेरी खामोशी कुछ और कहती है, समंदर ये तेरी खामोशी कुछ और कहती है, साहिल पे टूटी कश्तियाँ कुछ और कहती हैं। मेरी आंखों ने देखे हैं शहर के कई मंजर, मगर अखबार की सुर्खियाँ कुछ और कहती हैं। ਕੀ ਕਹਿੰਦੀਆਂ ਨੇ? ਹਾਲਾਤ ਕੁਛ ਹੋਰ ਨੇ। ਕੀ ਕਹਿੰਦੀਆਂ ਨੇ ਅਖਬਾਰ ਦੀਆਂ ਸੁਰਖੀਆਂ? ਅੱਜ ਸੁਨੀਲ ਜਾਖੜ ਦੀਆਂ ਹੈਡਲਾਈਨਜ਼ ਬਣੀਆਂ ਨੇ। ਕੀ ਕਹਿੰਦਾ ਸੁਨੀਲ ਜਾਖੜ? ਸੁਨੀਲ ਜਾਖੜ ਸਾਹਿਬ ਕਹਿੰਦੇ ਕਿ ਅਕਾਲੀ ਭਾਜਪਾ ਗੱਠਜੋੜ ਬਹੁਤ ਜ਼ਰੂਰੀ ਹੈ ਪੰਜਾਬ ਦੇ ਲਈ। ਜੇ ਪੰਜਾਬ ਦੀ ਤਰੱਕੀ ਕਰਨੀ ਹੈ ਜਾਂ ਅੱਗੇ ਵਧਣਾ ਭਾਰਤੀ ਜਨਤਾ ਪਾਰਟੀ ਨੇ, ਯਾਨੀ ਜਿਹਦੇ ਉਹ ਪ੍ਰਧਾਨ ਨੇ ਪੰਜਾਬ ਦੇ, ਉਹ ਫਿਰ ਅਕਾਲੀ ਦਲ ਨਾਲ ਜਿਹੜਾ ਹੈ ਗੱਠਜੋੜ ਕਰਕੇ ਹੀ ਸੰਭਵ ਹੈ। ਅਕਾਲੀ ਪਿੰਡਾਂ 'ਚ ਤੇ ਭਾਰਤੀ ਜਨਤਾ ਪਾਰਟੀ ਸ਼ਹਿਰਾਂ ਦੇ ਵਿੱਚ। ਇਹ ਉਹਨਾਂ ਦਾ ਕਹਿਣਾ ਹੈ ਕਿ ਸੂਬੇ 'ਚ 1996 ਵਰਗੇ ਹਾਲਾਤ ਬਣੇ ਹੋਏ ਨੇ ਤੇ ਆਪਾਂ ਨੂੰ ਵੀ ਫਿਰ ਦੁਬਾਰਾ ਉਸੇ ਤਰ੍ਹਾਂ ਦੇ ਹਾਲਾਤ ਬਣਾਉਣੇ ਨੇ ਭਾਈਚਾਰਕ ਏਕਤਾ ਤੇ ਸ਼ਾਂਤੀ ਲਈ। ਬਿਲਕੁਲ ਉਵੇਂ ਜਿਵੇਂ ਤੁਹਾਡੇ ਯਾਦ ਹੋਊ ਕਿ ਪ੍ਰਕਾਸ਼ ਸਿੰਘ ਬਾਦਲ ਨੇ ਜਾ ਕੇ ਅਨਕੰਡੀਸ਼ਨਲ ਸਪੋਰਟ ਦਿੱਤੀ ਸੀ ਔਰ ਸਪੋਰਟ ਦੇ ਕੇ ਫਾਇਦੇ ਤਾਂ ਬਾਅਦ ਚ ਨਿੱਜ ਤੌਰ ਤੇ ਤਾਂ ਬੜੇ ਉਠਾਏ ਸੀ, ਲੇਕਿਨ ਅਸਲ ਦੇ ਵਿੱਚ ਉਹ ਸਿਆਸੀ ਤੌਰ ਤੇ ਸੁਰਜੀਤ ਸਿੰਘ ਬਰਨਾਲਾ ਨੂੰ ਮਾਰਿਆ ਸੀ, ਜਿਹਦੀ ਗੱਲ ਚੱਲ ਰਹੀ ਸੀ ਕਿ ਇਹਨੂੰ ਜਿਹੜਾ ਹੈ ਪ੍ਰਧਾਨ ਮੰਤਰੀ ਬਣਾਇਆ ਜਾ ਸਕਦਾ ਹੈ। ਹਰਕਿਸ਼ਨ ਸਿੰਘ ਸੁਰਜੀਤ ਦੀ ਗੇਮ ਸੀ, ਲੇਕਿਨ ਨਹੀਂ, ਚਲੋ 97 ਚ ਤਾਂ ਫਿਰ ਇਹਨਾਂ ਨੇ ਗੱਠਜੋੜ ਹੀ ਕਰ ਲਿਆ ਸੀ ਤੇ ਉਸ ਵੇਲੇ ਦੀ ਗੱਲ ਕਰ ਰਹੇ ਨੇ ਸੁਨੀਲ ਜਾਖੜ ਸਾਹਿਬ। ਇਹ ਸਾਰੀ ਗੇਮ ਦੇ ਵਿੱਚ, ਇਹ ਸਾਰੀ ਵੀਡੀਓ ਦੇ ਵਿੱਚ ਸੁਨੀਲ ਜਾਖੜ ਦੀ ਆਪਦੀ ਸਥਿਤੀ ਕੀ ਹੈ, ਉਹਦਾ ਨਿੱਜੀ ਬਿਆਨ ਹੈ, ਪਾਰਟੀ ਦਾ ਬਿਆਨ ਹੈ, ਕੀ ਉਹਦੀ ਪਾਰਟੀ ਕੋਈ ਗੱਲ ਸੁਣਦੀ ਵੀ ਹੈ, ਕੀ ਇਹ ਸਾਰੀ ਗੱਲਬਾਤ ਅਮਿਤ ਸ਼ਾਹ ਤੇ ਮੋਦੀ ਸਾਹਿਬ ਦੀ ਮਰਜ਼ੀ ਨਾਲ ਬਿਆਨ ਦਿੱਤੇ ਗਏ ਨੇ ਜਾਂ ਫਿਰ ਆਪਣੇ ਵੱਲੋਂ ਹੀ ਬਿਆਨ ਦੇ ਰਹੇ ਨੇ, ਜਾਂ ਜਦੋਂ ਦਾ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਬਣਾਤਾ ਤੇ ਸੁਨੀਲ ਜਾਖੜ ਅੰਦਰੋਂ ਬਹੁਤ ਔਖੇ ਨੇ ਤਾਂ ਬਿਆਨ ਦੇ ਰਹੇ ਨੇ। ਵਿਰੋਧੀ ਪਾਰਟੀਆਂ ਕੀ ਸੋਚ ਰਹੀਆਂ ਨੇ, ਰਾਜਾ ਵੜਿੰਗ ਕੀ ਕਹਿ ਰਿਹਾ ਹੈ, ਸੁਖਬੀਰ ਬਾਦਲ ਨੇ ਜੀਰਾ 'ਚ ਇਸ ਬਿਆਨ ਬਾਰੇ ਕੀ ਕਿਹਾ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਇਸ ਵੀਡੀਓ 'ਚ ਆਪਾਂ ਕਰਨੀਆਂ ਨੇ। ਲੇਕਿਨ ਉਸ ਤੋਂ ਪਹਿਲਾਂ ਕਿ ਮੈਂ ਗੱਲ ਸ਼ੁਰੂ ਕਰਾਂ, ਇੱਕ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਗੱਲ ਸੁਨੀਲ ਜਾਖੜ ਦੇ ਬਿਆਨ ਤੋਂ ਹੀ ਸ਼ੁਰੂ ਕਰਦੇ ਹਾਂ, ਫਿਰ ਉਹ ਤੇ ਰਿਐਕਸ਼ਨ, ਫਿਰ ਆਪਣੀ ਟਿੱਪਣੀ, ਇਸ ਤਰ੍ਹਾਂ ਬਣਾਵਾਂਗੇ ਇਸ ਵੀਡੀਓ ਨੂੰ। ਜਾਖੜ ਸਾਹਿਬ ਨੇ ਇੱਕ ਇੰਟਰਵਿਊ ਦਿੱਤੀ ਹੈ। ਇੰਟਰਵਿਊ 'ਚ ਉਹ ਕਹਿੰਦੇ ਨੇ ਕਿ ਜਿਹੜੀ ਸਾਡੀ ਭਾਈਚਾਰਕ ਏਕਤਾ ਹੈ ਨਾ ਔਰ ਸ਼ਾਂਤੀ ਹੈ ਪੰਜਾਬ ਲਈ, ਉਹਦੇ ਲਈ ਜ਼ਰੂਰੀ ਹੈ ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜਾ ਗੱਠਜੋੜ ਹੋਵੇ। ਸੂਬੇ ਦੇ ਹਾਲਾਤ ਉਹਨਾਂ ਦੇ ਮੁਤਾਬਕ 1996 ਵਰਗੇ ਬਣ ਗਏ, ਇਹ ਉਹਨਾਂ ਨੇ ਕਿਹਾ। ਤੇ ਹੁਣ ਫਿਰ ਇੱਕ ਜਿਹੜੀ ਗੱਲ ਉਹਨਾਂ ਨੇ, ਇਉਂ ਲੱਗਦਾ ਹੈ ਕਿ ਆਪਣੀ ਪਾਰਟੀ ਨੂੰ ਵੀ ਉਹ ਇੱਕ ਆਈਨਾ, ਇੱਕ ਦਰਪਣ ਦਿਖਾ ਰਹੇ ਨੇ। ਕੀ ਕਹਿੰਦੇ ਨੇ? ਕਹਿੰਦੇ ਜਿਹੜੀਆਂ ਚੋਣਾਂ ਹੁੰਦੀਆਂ ਨੇ ਨਾ, ਪਾਰਟੀ ਸਿਰਫ ਚੋਣਾਂ ਜਿੱਤਣ ਲਈ ਨਾ ਕੰਮ ਕਰੇ, ਲੋਕਾਂ ਦਾ ਵਿਸ਼ਵਾਸ, ਲੋਕਾਂ ਦਾ ਦਿਲ ਜਿੱਤੇ, ਇਹ ਜ਼ਰੂਰੀ ਹੈ। ਤੇ ਫਿਰ ਉਹ ਪੰਜਾਬ ਬਾਰੇ ਸਮਝਾਉਂਦੇ ਨੇ ਕਿ ਜਿਹੜੀ ਪਗੜੀ ਹੈ ਨਾ ਤੇ ਦਸਤਾਰ ਹੈ, ਜਾਂ ਪਗੜੀ ਜਾਂ ਦਸਤਾਰ ਹੈ, ਇਹ ਪਹਿਰਾਵਾ ਨਹੀਂ ਪੰਜਾਬੀਆਂ ਲਈ, ਬਲਕਿ ਇਹ ਤਾਂ ਆਤਮ ਸਨਮਾਨ ਦਾ ਪ੍ਰਤੀਕ ਹੈ। ਫਿਰ ਇੱਕ ਹੋਰ ਵੀ ਗੱਲ ਦੱਸਦੇ ਨੇ ਕਿ ਪੰਜਾਬੀ ਜਿਹੜੇ ਨੇ ਨਾ, ਉਹਨਾਂ ਦਾ ਸੁਭਾਅ ਇਹੋ ਜਿਹਾ ਕਿਉਂ ਹੈ, ਇੱਕੋ ਦਮ ਰਿਐਕਟ ਕਰਦੇ ਨੇ, ਵਿਰੋਧ ਵਾਲਾ ਸੁਭਾਅ ਕਿਉਂ ਹੈ, ਕਿਉਂ ਬੋਲਦੇ ਨੇ ਉਹ, ਸਿੱਧੇ ਕਿਉਂ ਹੁੰਦੇ ਨੇ ਸਥਾਪਤੀ ਦੇ ਖਿਲਾਫ? ਉਹ ਕਹਿੰਦੇ ਇਹ ਸੁਭਾਅ ਗੁਰੂ ਗੋਬਿੰਦ ਸਿੰਘ ਤੋਂ ਮਿਲਿਆ, ਉਹਨਾਂ ਦੀ ਸਿੱਖਿਆ ਤੋਂ ਮਿਲਿਆ। ਗੁਰੂ ਗੋਬਿੰਦ ਸਿੰਘ ਨੇ ਸਿਖਾਇਆ ਕਿ ਜ਼ੁਲਮ ਦੇ ਖਿਲਾਫ ਬੋਲਣਾ, ਉਹ ਫਿਰ ਜ਼ੁਲਮ ਦੇ ਖਿਲਾਫ ਬੋਲਣਾ ਉਹਨਾਂ ਦੇ ਸੁਭਾਅ 'ਚ ਆ ਗਿਆ। ਇਹ ਸੁਨੀਲ ਜਾਖੜ ਸਾਹਿਬ ਨੇ ਆਪਣੇ ਬਿਆਨ 'ਚ, ਆਪਦੀ ਇੰਟਰਵਿਊ 'ਚ ਕਿਹਾ। ਫਿਰ ਉਹ ਕਹਿੰਦੇ ਦੇਖੋ, ਬੀਜੇਪੀ ਨੇ ਪੰਜਾਬ ਦੇ ਵਿੱਚ ਕੋਈ ਐਸਾ ਗਲਤ ਕੰਮ ਨਹੀਂ ਕੀਤਾ ਜਿਵੇਂ ਕਾਂਗਰਸ ਨੇ ਕੀਤਾ। ਉਹਨਾਂ ਦਾ ਮਤਲਬ ਤਾਂ ਸੀ ਆਪਰੇਸ਼ਨ ਬਲੂ ਸਟਾਰ, ਪਰ ਫਿਰ ਵੀ ਕਿਉਂ ਨਹੀਂ ਲੋਕ ਚਾਹੁੰਦੇ ਪੰਜਾਬ ਦੇ ਬੀਜੇਪੀ ਨੂੰ? ਉਹਦਾ ਕਾਰਨ ਲੱਗਦਾ, ਕਹਿੰਦੇ ਕੇਂਦਰ ਦੇ ਵਿੱਚ ਸੱਤਾ 'ਚ ਹੋਣ ਕਰਕੇ ਲੋਕ ਨਾਰਾਜ਼ ਨੇ। ਅੱਗੇ ਜਾ ਕੇ ਉਹ ਇਹ ਵੀ ਕਹਿੰਦੇ ਨੇ, ਦੇਖੋ ਜੀ, ਕੈਰੀਡੋਰ ਖੋਲ੍ਹਿਆ ਜੀ ਕਰਤਾਰਪੁਰ ਸਾਹਿਬ ਦਾ, ਵੀਰ ਬਾਲ ਦਿਵਸ ਮਨਾਉਣ ਲੱਗੇ ਜੀ ਸਾਹਿਬਜ਼ਾਦਿਆਂ ਦੇ, ਇਹਦੇ ਬਾਵਜੂਦ ਲੋਕ ਬੀਜੇਪੀ ਨੂੰ ਨਹੀਂ ਮੰਨਦੇ, ਇਹ ਉਹ ਕਹਿ ਰਹੇ ਨੇ। ਪਰ ਫਿਰ ਉਹ ਅਗਲੀ ਗੱਲ ਜਿਹੜੀ ਕਰਦੇ ਨੇ, ਦੇਖੋ ਕਹਿੰਦੇ ਆਪਦੀ ਵੀ ਕੀਤੀ ਹੈ। ਇਹੀ ਤਾਂ ਦੁੱਖ ਹੈ ਅਸਲ ਦੇ ਵਿੱਚ ਜਿਹੜਾ ਉਹ ਹਰ ਇੱਕ ਇੰਟਰਵਿਊ 'ਚ ਕਰਦੇ ਨੇ ਕਿ ਜਦੋਂ ਕੈਪਟਨ ਨੂੰ ਉਤਾਰਿਆ ਗਿਆ ਸੀ, ਇਹ ਗੱਲ ਸਹੀ ਹੈ ਕਿ ਲੋਕ ਜ਼ਿਆਦਾ ਐਮਐਲਏ ਇਹਨਾਂ ਦੇ ਹੱਕ 'ਚ ਸੀ ਕਿ ਇਹਨਾਂ ਨੂੰ ਮੁੱਖ ਮੰਤਰੀ ਬਣਾ ਦਿਓ। ਉੱਤੇ ਬੈਠੀ ਸੋਨੀਆ ਗਾਂਧੀ ਕੋਲ ਅੰਬਿਕਾ ਸੋਨੀ ਨੇ ਭਾਨੀ ਮਾਰਤੀ ਸੀ ਕਿ ਪੰਜਾਬ 'ਚ ਕੋਈ ਸਿੱਖ ਹੀ ਬਣਾਓ ਤਾਂ ਚੰਗੀ ਗੱਲ ਹੈ, ਤੇ ਇਹ ਰਹਿ ਗਏ ਸੀ। ਤੇ ਉਸ ਵੇਲੇ ਤੋਂ ਇਹ ਆਪਣੇ ਆਪ ਨੂੰ ਨਹੀਂ ਕੰਪਰੋਮਾਈਜ਼ ਹੀ ਨਹੀਂ ਕਰ ਸਕੇ ਉਸ ਸਿਚੁਏਸ਼ਨ ਨਾਲ। ਹੁਣ ਫਿਰ ਉਦੋਂ ਜ਼ਿਆਦਾ ਭਾਰਤੀ ਜਨਤਾ ਪਾਰਟੀ ਨੇ ਕਰਤਾ।
ਜਦੋਂ ਉਦੋਂ ਸਰਦਾਰ ਹੋਣ ਕਰਕੇ ਨਹੀਂ ਬਣੇ, ਹੁਣ ਸਿੱਖ ਨਾ ਹੋਣ ਕਰਕੇ, ਸਿਰ ਤੇ ਪੱਗ ਨਾ ਹੋਣ ਕਰਕੇ ਹੁਣ ਫੇਰ ਉਹ ਰਹਿ ਗਏ, ਰਵਨੀਤ ਬਿੱਟੂ ਬਣ ਗਿਆ, ਰਾਜ ਸਭਾ 'ਚ ਵੀ ਨਹੀਂ ਜਾ ਸਕੇ। ਮਤਲਬ ਕਿ ਇਹਨਾਂ ਦੀ ਟ੍ਰੈਜਡੀ ਸਮਝੋ। ਹਾਲਾਂਕਿ ਦੇਖੋ, ਇੱਕ ਗੱਲ ਤਾਂ ਮੰਨਣੀ ਪਏਗੀ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣੇ ਨੇ, ਪਹਿਲਾਂ ਕਾਂਗਰਸ ਦੇ ਪ੍ਰਧਾਨ ਸੀ। ਹੁਣ ਜਿਹੜਾ ਬੰਦਾ ਕਾਂਗਰਸੀ ਘਰ 'ਚ ਜੰਮਿਆ ਹੋਵੇ, ਬਲਰਾਮ ਜਾਖੜ ਦਾ ਮੁੰਡਾ ਜਿਹੜਾ ਕਾਂਗਰਸ, ਜਿਹੜਾ ਸੈਂਟਰ ਦੇ ਵਿੱਚ ਇੰਦਰਾ ਗਾਂਧੀ ਦੇ ਵੇਲੇ ਜਿਹੜਾ ਰਿਹਾ ਹੋਵੇ ਲੋਕ ਸਭਾ ਦਾ ਸਪੀਕਰ, ਯਾਨੀ ਕਾਂਗਰਸੀ ਵਿਚਾਰਧਾਰਾ, ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ, ਭਾਰਤੀ ਜਨਤਾ ਪਾਰਟੀ ਧਰਮ ਦੇ ਨਾਂ ਤੇ ਬਣੀ ਹੋਈ, ਹਿੰਦੂਤਵ ਦੇ ਨਾਂ ਤੇ, ਇਹ ਨਿਰਪੱਖ ਸੋਚ ਵਾਲਾ ਬੰਦਾ, ਇਸ ਤਰ੍ਹਾਂ ਦੀਆਂ ਗੱਲਾਂ ਤਾਂ ਹੁੰਦੀਆਂ ਨੇ। ਖੈਰ, ਆਪਾਂ ਤਾਂ ਗੱਲ ਇਹ ਕਰ ਰਹੇ ਹਾਂ ਕਿ ਕਿਹੋ ਜਿਹਾ ਮੌਕਾ ਹੈ, ਕਿਉਂ ਕੀਤਾ, ਇਹ ਕੋਈ ਪਹਿਲੀ ਵਾਰ ਨਹੀਂ ਕੀਤਾ। ਸੁਖਦੇਵ ਸਿੰਘ ਢੀਂਡਸਾ ਦੇ ਭੋਗ ਤੇ ਵੀ ਇਹੀ ਗੱਲ ਕੀਤੀ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਹੋਣ ਦੀ ਗੱਲ ਕਈ ਵਾਰੀ ਕਹਿ ਚੁੱਕੇ ਨੇ। ਉੱਥੇ ਵੀ ਏਕਤਾ ਦੀ ਗੱਲ ਕੀਤੀ ਸੀ। ਉੱਥੇ ਇਉਂ ਲੱਗਦਾ ਸੀ ਕਿ ਏਕਤਾ ਦੀ ਗੱਲ ਜਿਵੇਂ ਇਹਨਾਂ ਨੂੰ ਕਿਹਾ ਗਿਆ ਵੀ ਏਕਤਾ ਦੀ ਗੱਲ ਤੁਸੀਂ ਚਲਾਓ, ਤੇ ਲੇਕਿਨ ਇਹ ਗੱਲ ਬਾਰ-ਬਾਰ ਉੱਠਦੀ ਹੈ ਕਿ ਇਹ ਜੇ ਇਹਨਾਂ ਦੀ ਗੱਲ ਮੰਨੀ ਜਾਂਦੀ ਹੁੰਦੀ ਤਾਂ ਪੰਜਾਬ 'ਚ ਕਿਤੇ ਵੀ ਇਹ ਨਜ਼ਰ ਨਹੀਂ ਆਉਂਦੇ ਇਹ ਡਿਸੀਜਨ ਮੇਕਿੰਗ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਜਿਹਦੇ ਪੰਜਾਬ ਦੇ ਪ੍ਰਧਾਨ ਨੇ। ਹੁਣ ਤਾਂ ਜਦੋਂ ਦੇ ਅਸ਼ਵਨੀ ਕੁਮਾਰ ਨੂੰ ਲਾਇਆ ਤੇ ਉਸ ਤੋਂ ਬਾਅਦ ਤਾਂ ਹੋਰ ਵੀ ਗੱਲ ਜਿਹੜੀ ਹੈ ਇਹਨਾਂ ਦੇ ਮਨ ਦੇ ਵਿੱਚ ਅੰਦਰ ਤਾਂ ਪਿਆ ਹੀ ਹੁੰਦਾ ਨਾ ਕਾਰਜਕਾਰੀ ਪ੍ਰਧਾਨ ਕਿ ਮੈਂ ਹੁਣ ਕੰਮ ਕਰ ਰਹੀ ਸੀ। ਲਗਾਤਾਰ ਉਹ ਹਮਲਾਵਰ ਹੋ ਰਹੇ ਨੇ ਮਾਨ ਜਾਂ ਆਮ ਆਦਮੀ ਪਾਰਟੀ ਤੇ, ਇਸ ਦੇ ਬਾਵਜੂਦ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਲਾਤਾ। ਜਾਂ ਭਾਰਤੀ ਜਨਤਾ ਪਾਰਟੀ ਦੀ ਵੀ ਨੀਤੀ ਇਹ ਹੈ ਕਿ ਅਸੀਂ ਆਪਦੇ ਟਕਸਾਲੀਆਂ ਨੂੰ ਕਿਉਂ ਨਾਰਾਜ਼ ਕਰੀਏ। ਲੇਕਿਨ ਇਹਨਾਂ ਨੇ ਇੱਕ ਮੌਕਾ ਜ਼ਰੂਰ ਦਿੱਤਾ ਜਿਹਦੇ ਕਰਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਦੇ ਬਾਰੇ ਫੇਰ ਰਿਐਕਸ਼ਨ ਆਏਗਾ, ਅੰਦਰੋਂ ਅੰਦਰੀ ਤਾਂ ਜ਼ਰੂਰ ਆਏਗਾ। ਦੇਖੋ, ਸਭ ਨੂੰ ਮੌਕਾ ਦਿੱਤਾ। ਜਿਵੇਂ ਰਾਜਾ ਵੜਿੰਗ ਦੀ ਗੱਲ ਕਰ ਲਈਏ, ਉਹ ਤੇ ਸਾਰੀ ਕਲੀਅਰ ਹੋ ਜੂ। ਰਾਜਾ ਵੜਿੰਗ ਕੀ ਕਹਿੰਦੇ ਨੇ? ਕਹਿੰਦੇ ਜਾਖੜ ਸਾਹਿਬ ਦਾ ਬਿਆਨ ਪਹਿਲਾਂ ਹੀ ਪਤਾ ਸੀ ਸਾਨੂੰ ਤਾਂ ਵੀ ਇਹ ਤਾਂ ਇਕੱਠੇ ਨੇ ਅੰਦਰੋਂ ਅੰਦਰ। ਉਹਨਾਂ ਦੀ ਇਹਦੀ ਤਾਂ ਸੋਚ ਹੀ ਫਿਊਡਲ ਹੈ ਕਹਿੰਦੇ ਵੈਸੇ, ਤੇ ਵੈਸੇ ਇਹਨਾਂ ਨੂੰ ਦੱਸ ਦਈਏ ਅਸੀਂ, ਭਾਰਤੀ ਜਨਤਾ ਪਾਰਟੀ ਵੀ ਜ਼ੀਰੋ ਹੈ ਪੰਜਾਬ 'ਚ ਤੇ ਅਕਾਲੀ ਦਲ ਵੀ 0 ਪਲੱਸ 0 ਤੇ ਜ਼ੀਰੋ ਹੀ ਹੁੰਦਾ। ਇਸ ਤਰ੍ਹਾਂ ਉਹ ਕਰ ਰਹੇ ਨੇ। 45,000 ਵੋਟਾਂ ਮਿਲੀਆਂ ਸੀ ਲੁਧਿਆਣਾ ਵੈਸਟ 'ਚ। ਆ ਹੁਣ ਜਦੋਂ ਵਿਧਾਨ ਸਭਾ ਦੀ ਚੋਣ ਹੋਈ ਹੈ, 22,000 ਰਹਿ ਗਈਆਂ, ਲੋਕ ਸਭਾ 'ਚੋਂ ਅੱਧੀ ਤੋਂ ਵੀ ਘੱਟ ਰਹਿ ਗਈਆਂ। ਕਹਿੰਦੇ ਇਹ ਵੈਸੇ ਹੀ ਪਹਿਲਾਂ ਹੀ ਇਕੱਠੇ ਨੇ, ਇਹਨਾਂ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਯਾਨੀ ਇਹੋ ਜਿਹੇ ਮੌਕੇ ਦਿੱਤੇ। ਹਾਲਾਂਕਿ ਸਿਕੰਦਰ ਸਿੰਘ ਮਲੂਕਾ, ਦਲਜੀਤ ਸਿੰਘ ਚੀਮਾ ਤੇ ਸੁਖਬੀਰ ਸਿੰਘ ਬਾਦਲ ਦਾ ਰਿਐਕਸ਼ਨ ਵੀ ਆਇਆ। ਸੁਖਬੀਰ ਸਿੰਘ ਬਾਦਲ ਜੀਰੇ ਸੀ, ਜੀਰੇ ਜਿਵੇਂ ਕੱਲ੍ਹ ਉਹਨਾਂ ਨੇ ਝਬਾਲ ਦੇ ਵਿੱਚ ਸੁਖਵਿੰਦਰ ਕੌਰ ਰੰਧਾਵਾ ਨੂੰ ਟਿਕਟ ਦਿੱਤੀ ਹੈ ਤੇ ਆਜ਼ਾਦ ਗਰੁੱਪ ਨੂੰ ਨਾਲ ਮਿਲਾਇਆ। ਅੱਜ ਇੱਕ ਹੋਰ ਪੁਰਾਣੇ ਅਕਾਲੀ ਦਲ ਨੂੰ ਦੁਬਾਰਾ ਪਾਰਟੀ 'ਚ ਲਿਆਂਦਾ, ਹੀਰੋ ਨੂੰ, ਹਰਪ੍ਰੀਤ ਹੀਰੋ ਨੂੰ। ਉਹ ਉੱਥੇ ਕਹਿੰਦੇ ਉਹਨੂੰ ਹਲਕਾ ਇੰਚਾਰਜ ਬਣਾ ਤਾ। ਯਾਨੀ ਲੱਗੇ ਹੋਏ ਨੇ ਉਹ ਆਪਣੇ ਲੈਵਲ 'ਤੇ ਤਾਂ ਕਿ ਕਿਸ ਤਰੀਕੇ ਨਾਲ ਪਾਰਟੀ ਨੂੰ ਮਜ਼ਬੂਤ ਕਰਨਾ। ਲੇਕਿਨ ਗੱਲ ਤਾਂ ਇਹੀ ਹੈ, ਸਾਰਾ ਕੁਝ ਹੋਣ ਦੇ ਬਾਵਜੂਦ ਮੈਨੂੰ ਇੱਕ ਗੱਲ ਕਦੇ ਵੀ ਸਮਝ ਨਹੀਂ ਆਈ ਕਿ ਕਦੇ ਵੀ ਮੁੱਦਿਆਂ ਦੀ ਗੱਲ ਨਹੀਂ ਕਰਦੇ ਸੁਖਬੀਰ ਸਿੰਘ ਬਾਦਲ, ਕੁਰਸੀ ਦੀ ਗੱਲ ਕਰਦੇ ਨੇ। ਜਾਂ ਤਾਂ ਅੱਜ ਕੱਲ੍ਹ ਇਹੀ ਹੋ ਗਿਆ ਕਿ ਸਾਡੀ ਜਿਹੜੀ ਸਿਆਸਤ ਹੈ, ਜਿਹੜੀ ਰਾਜਨੀਤੀ ਹੈ, ਕੁਰਸੀ ਦੀ ਰਾਜਨੀਤੀ ਰਹਿ ਗਈ। ਸਿਰਫ ਕੁਰਸੀ ਖਾਤਰ ਹੀ ਰਾਜਨੀਤੀ ਹੈ। ਜਿੱਥੇ ਮਰਜ਼ੀ ਚਲੇ ਜਾਓ, ਗੱਲ ਕੁਰਸੀ ਦੀ ਹੁੰਦੀ ਹੈ, ਕੋਈ ਵਿਚਾਰਧਾਰਾ ਦੀ, ਕੋਈ ਸਿਧਾਂਤ ਦੀ। ਅਕਾਲੀ ਦਲ ਤਾਂ ਵੈਸੇ ਬਣੇ ਹੀ ਸਿਧਾਂਤ ਲਈ ਸੀ, ਉਹ ਤਾਂ ਕਦੇ ਵੀ ਕੁਰਸੀ ਦੀ ਗੱਲ ਤਾਂ ਨਹੀਂ ਸੀ, ਗੁਰਦੁਆਰਾ ਸੁਧਾਰ ਚੋਂ ਨਿਕਲਿਆ ਸੀ। ਲੇਕਿਨ ਹੁਣ ਵੀ ਇਹਨਾਂ ਨੇ ਕੋਈ ਬੁਨਿਆਦੀ ਮੁੱਦੇ ਦੀ ਗੱਲ ਨਹੀਂ ਕੀਤੀ। ਦੱਸੋ ਕਿਹੜੀ ਕੀਤੀ ਹੈ? ਕੀਤੀ ਹੈ ਗੱਲ ਅਨੰਦਪੁਰ ਸਾਹਿਬ ਦੇ ਮਤੇ ਦੀ, ਰਾਜਾਂ ਦੀ ਖੁਦ ਮੁਖਤਿਆਰੀ ਦੀ, ਪਾਣੀਆਂ ਦੇ ਮਸਲੇ ਤੇ, ਚੰਡੀਗੜ੍ਹ ਦੇ ਮਸਲੇ ਤੇ, ਪੰਜਾਬੀ ਬੋਲਦੇ ਇਲਾਕੇ, ਬੰਦੀ ਸਿੰਘਾਂ ਦਾ ਕੋਈ ਮਤਲਬ ਨਹੀਂ। ਉਹੀ ਆਟਾ ਦਾਲ ਸਕੀਮ ਅਸੀਂ ਲਿਆਂਦੀ, ਅਸੀਂ ਉਹ ਸੜਕਾਂ ਬਣਾਈਆਂ, ਦੇਖੋ ਤੁਸੀਂ ਆਉਣੇ ਹੋ ਜੀ, ਉਹ ਜੋ ਪ੍ਰਕਾਸ਼ ਸਿੰਘ ਬਾਦਲ ਨੇ ਕੰਮ ਕੀਤੇ, ਉਹਨੂੰ ਇਹ ਆਪਣੇ ਆਪ ਨੂੰ ਗਿਣਾ ਕੇ ਅੱਗੇ ਆਉਂਦੇ ਨੇ। ਜਾਣੀ ਕੋਈ ਸਿਧਾਂਤਕ ਜਾਂ ਪੰਥਕ ਗੱਲ ਕਿਤੇ ਵੀ ਨਹੀਂ ਕਰਦੇ ਸੁਖਬੀਰ ਸਿੰਘ ਬਾਦਲ। ਇਹ ਗੱਲ ਤਾਂ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ, ਚਾਹੇ ਉਹ ਝਬਾਲ ਦੀ ਰੈਲੀ ਹੋਵੇ, ਚਾਹੇ ਜੀਰੇ ਵਾਲੀ ਰੈਲੀ ਹੋਵੇ। ਹੁਣ ਇਹ ਸਾਰੇ ਦੇ ਵਿੱਚ ਉਹਨੂੰ ਕਹਿੰਦੇ ਜੀ ਸਮਝੌਤਾ ਅਸੀਂ ਦੇਖਾਂਗੇ, ਜਵਾਬ ਨਹੀਂ ਦਿੱਤਾ। ਇਹ ਨਹੀਂ ਕਿਹਾ ਸੁਨੀਲ ਜਾਖੜ ਨੂੰ ਵੀ ਇਹ ਮੌਕਾ ਨਹੀਂ, ਕਹਿੰਦੇ ਜਾ ਹਾਂ ਨਾ ਜਾ, ਮੈਂ ਹਾਲੇ ਕੁਛ ਨਹੀਂ ਬੋਲਦਾ। ਇਹਦਾ ਮਤਲਬ ਅੰਦਰ ਕੁਛ ਤਾਂ ਹੈ ਚੱਲ ਰਿਹਾ। ਵੈਸੇ ਇਹਨਾਂ ਦਾ ਇਹ ਰਿਹਾ ਸਫਲ ਸੀ ਪ੍ਰਕਾਸ਼ ਸਿੰਘ ਬਾਦਲ ਦਾ। ਦੇਖੋ 96 'ਚ ਤਾਂ ਅਨਕੰਡੀਸ਼ਨਲ ਦਿੱਤੀ, ਸ਼ਾਇਦ ਉਹ ਤੋਂ ਬਾਅਦ ਉਹਨਾਂ ਨੇ ਸੈਂਟਰ 'ਚ ਸੁਖਦੇਵ ਸਿੰਘ ਢੀਂਡਸਾ ਨੂੰ ਮਿਨਿਸਟਰ ਬਣਾਇਆ ਸੀ। ਅਤੇ 97 'ਚ ਗੱਠਜੋੜ ਹੁੰਦਾ ਇਹਨਾਂ ਦਾ ਅਸਲ, ਜਦੋਂ ਪੰਜਾਬੀ ਪਾਰਟੀ ਬਣਦੀ ਹੈ, ਜਿਹਨੂੰ ਹੁਣ ਇਹ ਕਹਿੰਦੇ ਨੇ ਪੰਥਕ ਪਾਰਟੀ, ਖੇਤਰੀ ਪਾਰਟੀ, ਉਦੋਂ ਦੀ ਗੱਲ ਹੈ। ਉਦੋਂ ਤਾਂ ਉਹ ਦੂਜੇ ਪਾਸੇ ਚੱਲ ਗਏ ਸੀ ਨਾ। 7 'ਚ ਬੀਜੇਪੀ ਨੂੰ ਬੜਾ ਫਾਇਦਾ ਹੋਇਆ ਸੀ ਗੱਠਜੋੜ ਦਾ। 23 ਚੋਂ 19 ਸੀਟਾਂ ਲੈ ਗਈ ਸੀ ਬੀਜੇਪੀ ਉਦੋਂ, ਤੇ ਫਿਰ 12 'ਚ ਵੀ 13 ਸੀਟਾਂ ਲੈ ਗਈ ਸੀ, 12 ਸੀਟਾਂ ਲੈ ਗਈ ਸੀ 23 'ਚ ਵੀ। ਯਾਨੀ ਇਸ ਤਰ੍ਹਾਂ ਹੀ ਇਹਨਾਂ ਨੂੰ ਤਿੰਨ ਸੀਟਾਂ ਲੋਕ ਸਭਾ ਦੀਆਂ, ਪਟਿਆਲਾ, ਨਾ ਸੌਰੀ, ਅੰਮ੍ਰਿਤਸਰ, ਹੁਸ਼ਿਆਰਪੁਰ, ਪਠਾਨਕੋਟ, ਇਹ ਵੀ ਉਹਨਾਂ ਨੂੰ ਮਿਲਦੇ ਸੀ। ਹੁਣ ਗੱਲ ਪਹਿਲਾਂ ਵਾਲੀ ਵੀ ਨਹੀਂ ਰਹੀ। ਪਹਿਲਾਂ ਕਿਸਾਨਾਂ ਦੀ ਵੋਟ ਸੀ ਸ਼੍ਰੋਮਣੀ ਅਕਾਲੀ ਦਲ ਕੋਲ, ਹੁਣ ਤਾਂ ਵੈਸੇ ਕਿਸਾਨ ਹੀ ਇਕੱਠੇ ਨਹੀਂ ਹੈਗੇ। ਹੁਣ ਤਾਂ ਪ੍ਰੋਬਲਮ ਤਾਂ ਇਕੱਲੀ ਇਹੀ ਨਹੀਂ ਹੈ, ਪ੍ਰੋਬਲਮ ਤਾਂ ਇਹ ਵੀ ਕਿਸਾਨਾਂ ਦੀ ਵੋਟ ਵੀ ਇਕੱਠੀ ਨਹੀਂ ਹੈ ਹੁਣ ਤਾਂ।
ਕਿਸਾਨ ਵੀ ਵੰਡੇ ਹੋਏ ਨੇ, ਮਤਲਬ ਹੁਣ ਪਤਾ ਹੀ ਨਹੀਂ ਲੱਗਦਾ ਕਿਹੜਾ ਕਿਸਾਨ ਕਿਹਦੇ ਨਾਲ ਹੈ। ਮੈਂ ਤਾਂ ਹੈਰਾਨ ਹੋ ਗਿਆ, ਜਗਜੀਤ ਸਿੰਘ ਡੱਲੇਵਾਲ 328 ਸਰੂਪਾਂ ਦੀ ਗੱਲ ਕਰ ਰਿਹਾ, ਬੇਅਦਬੀ ਦੀ ਗੱਲ ਕਰ ਰਿਹਾ। ਤੁਸੀਂ ਕਿਸਾਨੀ ਦੀ ਗੱਲ ਕਰਦੇ ਕਰਦੇ ਤੇ ਉੱਥੋਂ ਫਿਰ ਲੋਕਾਂ ਦੇ ਤਾਂ ਇਹ ਸਾਰਾ ਮਸਲਾ ਤਾਂ ਫਿਰ ਇਹ ਤਾਂ ਬੀਜੇਪੀ ਨੂੰ ਫਾਇਦਾ ਪਹੁੰਚਾਉਣ ਨੇ ਪਹਿਲਾਂ ਵੀ ਕੀਤਾ, ਹੁਣ ਵੀ ਕੀਤਾ। ਇਹ ਖੇਡ ਬੀਜੇਪੀ ਦੀ ਹੈ। ਬੀਜੇਪੀ ਦੀ ਕਈ ਕਿਸਮ ਦੀਆਂ ਖੇਡਾਂ ਨੇ ਤੇ ਜਦੋਂ ਉਹਨਾਂ ਨੂੰ ਵੀ ਪਤਾ ਵੀ ਇਕੱਲੇ ਕਿਸਾਨਾਂ ਦੇ ਇੱਕ ਤਾਂ ਵੈਸੇ ਹੀ ਨਹੀਂ, ਦੂਜਾ ਹਰਿਆਣਾ 'ਚ ਦੇਖ ਲਿਆ, ਤੀਜਾ 31-32% ਦਲਿਤ ਵੋਟ ਹੈ, ਕਿਉਂ ਨਾ ਉਹਨਾਂ ਨੂੰ ਐਡਰੈਸ ਕੀਤਾ ਜਾਵੇ। ਜਦੋਂ ਕਿਸਾਨ ਵਿਰੋਧ ਕਰਦੇ ਸੀ, ਉਹ ਦਲਿਤ ਕਲੋਨੀਆਂ ਜਾ ਕੇ ਆਪਣੀ ਗੱਲ ਕਰਦੇ ਸੀ, ਵਿਹੜਿਆਂ 'ਚ ਜਾਂਦੇ ਸੀ। ਸੋ ਭਾਰਤੀ ਜਨਤਾ ਪਾਰਟੀ ਪਿੰਡਾਂ 'ਚ ਹੋਰ ਤਰੀਕੇ ਨਾਲ ਬਣਨਾ ਚਾਹੁੰਦੀ ਹੈ, ਲੇਕਿਨ ਸੁਨੀਲ ਜਾਖੜ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਉਹਦਾ ਰਿਐਕਸ਼ਨ ਤਾਂ ਦੋਨੇ ਪਾਸੇ ਬੀਜੇਪੀ 'ਚ ਨਹੀਂ ਆਇਆ, ਅਕਾਲੀਆਂ 'ਚ ਹੋਣਾ ਸ਼ੁਰੂ ਹੋ ਗਿਆ। ਦਲਜੀਤ ਚੀਮਾ ਵੀ ਇਹ ਕਹਿੰਦਾ ਸੀ ਹਾਲੇ ਅਸੀਂ ਆਪਣਾ ਸੰਗਠਨ ਬਣਾ ਲਈਏ, ਇਹ ਨਹੀਂ ਕਿਹਾ ਅਸੀਂ ਨਹੀਂ ਕਰਾਂਗੇ। ਹੁਣ ਇੱਥੇ ਇੱਕ ਹੋਰ ਸਵਾਲ ਪੈਦਾ ਹੁੰਦਾ ਵੀ ਇੱਕ ਪਾਸੇ ਤਾਂ ਇਹ ਹੈ, ਦੂਜੇ ਪਾਸੇ ਜਿਨ੍ਹਾਂ ਦੀ ਜੇ ਭਾਰਤੀ ਜਨਤਾ ਪਾਰਟੀ ਦੀ ਗੱਲਬਾਤ ਵੀ ਹੋਣੀ ਹੈ, ਇੱਕ ਤਾਂ ਆਪਾਂ ਕਲੀਅਰ ਕਰ ਲਈਏ ਕਿ ਸੁਨੀਲ ਜਾਖੜ ਦਾ ਆਪਦਾ ਨਿੱਜੀ ਬਿਆਨ ਜਿਹਾ ਹੀ ਹੈ, ਇਹਨੂੰ ਕਿਹੜਾ ਪੁੱਛਦਾ ਹੈ? ਮੋਦੀ ਸਾਹਿਬ ਤੇ ਅਮਿਤ ਸ਼ਾਹ ਕਿਹਨੂੰ ਪੁੱਛਦੇ ਨੇ? ਉਹ ਤਾਂ ਆਪ ਹੀ ਦੋਨੇ ਫੈਸਲੇ ਕਰਦੇ ਨੇ, ਸਾਰਿਆਂ 'ਚ ਹੀ ਇਹੀ ਹਾਲ ਹੈ। ਸੁਖਬੀਰ ਬਾਦਲ ਤਾਂ ਆਪ ਹੀ ਕਰਦਾ, ਕੱਲ੍ਹ ਟਿਕਟ ਦੇ ਨਹੀਂ ਦਿੱਤੀ, ਕਿਹੜੀ ਕੋਰ ਕਮੇਟੀ, ਕਿਹੜੀ ਗੱਲਬਾਤ। ਇਸੇ ਤਰ੍ਹਾਂ ਹੀ ਉਹ ਜਿਹੜਾ ਅਰਵਿੰਦ ਕੇਜਰੀਵਾਲ, ਸਾਰੇ ਇਸ ਤਰ੍ਹਾਂ ਕਰਦੇ ਨੇ। ਸੋ ਹਾਂ, ਜੇ ਕੋਈ ਢਿੱਲੀ ਪਕੜ ਹੈ ਤਾਂ ਉਹ ਕਾਂਗਰਸ ਦੀ ਹੈ, ਉੱਥੇ ਜ਼ਰੂਰ ਉਹ ਤਾਂ ਹੀ ਉਹ ਲੜਦੇ ਲੁੜਦੇ ਜ਼ਿਆਦਾ ਰਹਿੰਦੇ ਨੇ। ਖੈਰ, ਜਿਹੜੀ ਗੱਲ ਹੈ ਕਿ ਹੁਣ ਕਿਹਦੇ ਨਾਲ ਸਮਝੌਤਾ, 11 ਅਗਸਤ ਨੂੰ ਜਦੋਂ ਪੰਜ ਮੈਂਬਰੀ ਕਮੇਟੀ ਨੇ ਬਿਲਕੁਲ ਸਹੀ ਤਰੀਕੇ ਨਾਲ ਆਪਣੇ ਜਨਰਲ ਇਜਲਾਸ ਦੇ ਵਿੱਚ ਪ੍ਰਧਾਨ ਆਪਣਾ ਚੁਣ ਲਿਆ, ਤੇ ਕੀ ਸੰਗਤ ਅਕਾਲੀ ਦਲ ਅਕਾਲ ਤਖਤ ਨੂੰ ਮੰਨੂਗੀ? ਜੇ ਮੰਨੂਗੀ ਤਾਂ ਤਰਨ ਤਾਰਨ ਹੈ, ਹੋਰ ਉੱਥੋਂ ਵੀ ਪਤਾ ਲੱਗ ਜੂਗਾ। ਤੇ ਜੇ ਕਿਤੇ ਸ਼੍ਰੋਮਣੀ ਕਮੇਟੀ ਦੀ ਚੋਣ ਆ ਗਈ ਫਿਰ ਤਾਂ ਬਿਲਕੁਲ ਹੀ ਪਤਾ ਲੱਗ ਜੂ। ਜੇ ਸੰਗਤ ਉਧਰ ਜਾਂਦੀ ਹੈ ਤੇ ਫਿਰ ਕਿਉਂ ਜਾਊ ਬੀਜੇਪੀ ਇਹਦੇ ਨਾਲ, ਸ਼੍ਰੋਮਣੀ ਅਕਾਲੀ ਦਲ ਨਾਲ? ਸੁਨੀਲ ਜਾਖੜ ਦਾ ਮੈਨੂੰ ਲੱਗਦਾ ਕਿ ਬਸ ਉਹਨਾਂ ਦੀ ਮਨ ਦੀ ਇੱਛਾ ਜਿਹੀ ਹੈ, ਅਦਰਵਾਈਜ਼ ਨਹੀਂ। ਜਾਂ ਉਹਨਾਂ ਨੂੰ ਲੱਗਦਾ ਯਾਰ ਬਹੁਤ ਚਿਰ ਹੋ ਗਿਆ, ਦੋਨਾਂ ਨੂੰ ਲੱਗਦਾ। ਉਧਰੋਂ ਵੀ ਤਾਂ ਉਹ ਕਹੀ ਜਾਂਦਾ ਜਿਹੜਾ ਸੁਖਬੀਰ ਸਿੰਘ ਬਾਦਲ, ਜਿੱਤਣਾ ਜਿੱਤਣਾ ਜਿੱਤਣਾ, ਚਾਹੇ ਜਾਨ ਚਲੀ ਜਾਵੇ ਜਿੱਤਣਾ। ਇਹ ਕੀ, ਇਹ ਨਾਅਰਾ ਕਿਹੋ ਜਿਹਾ? ਮਤਲਬ ਲੋਕਤੰਤਰ ਹੈ, ਲੋਕਾਂ ਦੇ ਦਿਲ ਜਿੱਤਣ ਦੀ ਗੱਲ ਕਰ ਲਓ, ਕੰਮ ਦੀ ਗੱਲ ਕਰ ਲਓ, ਸਿਧਾਂਤ ਦੀ ਗੱਲ ਕਰੋ। ਨਹੀਂ, ਜਿੱਤਣਾ, ਹਰ ਹੀਲੇ ਜਿੱਤਣਾ, ਚਲੋ। ਤੇ ਉਹ ਉਧਰੋਂ ਤੇ ਸੁਖਬੀਰ ਇਹਨੂੰ ਵੀ ਲੱਗਦਾ ਸੁਨੀਲ ਜਾਖੜ ਨੂੰ, ਇੱਕ ਵਾਰੀ ਤਾਂ ਰਿਟਾਇਰਮੈਂਟ ਲੈ ਲਈ ਸੀ, ਵੀ ਜੇ ਹੁਣ ਦੁਬਾਰਾ ਆਏ ਆ ਸਿਆਸਤ 'ਚ, ਦੇਖ ਲਈਏ ਮਾੜੀ ਮੋਟੀ ਕੁਰਸੀ। ਪਰ ਮੈਨੂੰ ਲੱਗਦਾ ਕਿ ਉਹਨਾਂ ਦੀ ਗੱਲਬਾਤ ਕੋਈ ਜ਼ਿਆਦਾ ਨਹੀਂ ਹੈ ਪਾਰਟੀ 'ਚ। ਜਦੋਂ ਦਾ ਖਾਸ ਤੌਰ 'ਤੇ ਅਸ਼ਵਨੀ ਕੁਮਾਰ ਆਇਆ ਨਾ, ਉਹ ਮੈਂ ਕੋਈ ਸਖਤ ਲਫ਼ਜ਼ ਨਹੀਂ ਵਰਤਦਾ, ਪਰ ਹੈ, ਅਸਰ ਹੈ ਉਹਨਾਂ 'ਤੇ। ਇਸ ਕਿਸਮ ਦੀ ਗੱਲ, ਮੈਂ ਹਿੰਦੂ ਹੋਣ ਕਰਕੇ, ਮੇਰੇ ਸਿਰ 'ਤੇ ਪੱਗ ਨਾ ਹੋਣ ਕਰਕੇ ਮੈਂ ਰਹਿ ਗਿਆ, ਉਹ ਦੂਜੀ ਵਾਰ ਵੀ ਰਹਿ ਗਏ। ਤੋ ਇਹ ਗੱਲਾਂ ਅਕਸਰ ਉਹ ਕਰਦੇ ਨਜ਼ਰ ਆਉਂਦੇ ਨੇ। ਹਾਂ, ਇੱਕ ਗੱਲ ਜ਼ਰੂਰ ਕੀਤੀ ਹੈ ਜਿਵੇਂ ਮੈਂ ਸ਼ੁਰੂ 'ਚ ਕਿਹਾ, ਅਖਬਾਰ ਕੀ ਸੁਰਖੀਆਂ ਕੁਛ ਔਰ ਕਹਿਤੀ ਹੈ, ਤੇ ਉਹ ਸੁਰਖੀਆਂ ਜ਼ਰੂਰ ਇਹ ਕਹਿ ਰਹੀਆਂ ਨੇ ਕਿ ਪ੍ਰਧਾਨ ਨੇ ਦਿੱਤਾ, ਲੱਗਦਾ ਨਹੀਂ ਕਿ ਪ੍ਰਧਾਨ ਨੂੰ ਪੁੱਛਿਆ ਗਿਆ ਹੈ। ਬਾਕੀ ਤੁਹਾਡੀ ਕੀ ਸੋਚ ਹੈ, ਤੁਸੀਂ ਮੈਨੂੰ ਦੱਸੋਗੇ ਆਪਣੇ ਕਮੈਂਟ ਕਰਕੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।